ਅਜਿਹਾ ਪਰਿਵਾਰ ਜਿਸ ਦੇ ਇੱਕ ਐਕਸੀਡੈਂਟ ਨੇ ਜਿਹੜਾ ਪਰਿਵਾਰ ਦੀਆਂ ਖੁਸ਼ੀਆਂ ਨੂੰ ਜਿਹੜਾ ਚਕਨਾਚੂਰ ਕਰ
ਪੱਠੇ ਤੇ ਆਉਂਦੇ ਆਉਂਦੇ ਅਚਾਨਕ ਗਊ ਮੂਹਰੇ ਆ ਚੁੱਕੀ।
ਜੀ।
ਉਹਦੇ ਕਾਰਨ ਗਊ ਦੇ ਵਿੱਚ ਵੱਜਣ ਕਾਰਨ ਮੈਂ ਧੌਣ ਮੈਂ ਕਿ ਮੇਰੀ ਧੌਣ ਜੋ ਥੱਲੇ ਜਾ ਵੱਜੀ।
ਜੀ।
ਉਹਦੇ ਕਾਰਨ ਮੇਰਾ ਮਣਕਾ ਜੋ ਟੁੱਟ ਟੁੱਟ ਗਿਆ ਸੀ ਪਿਛਲਾ।
ਅੱਛਾ।
ਸਾਰੀ ਜੋ ਕਿਉਂਕਿ ਜ਼ਖਮ ਬਹੁਤ ਜ਼ਿਆਦਾ ਹੋ ਚੁੱਕੇ ਸੀਗੇ।
ਓਕੇ।
ਜ਼ਖਮ ਬਹੁਤ ਬੜੇ ਬੜੇ ਏਡੇ ਏਡੇ ਜ਼ਖਮ ਹੋ ਗਏ ਜਿਵੇਂ ਦੇਖੇ ਨਹੀਂ ਜਾਂਦੇ ਸੀਗੇ। ਨਿੱਕੇ ਨਿੱਕੇ ਕਦੇ ਕਦੇ ਜੀ ਵੀ ਪੈਣ ਲੱਗ ਜਾਂਦੇ ਸੀਗੇ ਜੀ।
ਓਕੇ।
ਗਲ ਗਏ ਮੁਸ਼ਕ ਮਾਰਨ ਲੱਗ ਜਾਂਦਾ ਸੀਗਾ।
ਓਕੇ। ਨਹੀਂ।
ਡੈਡੀ ਦੀ ਪੈਂਹਠ ਸਾਲ ਦੀ ਉਮਰ ਹੈ ਜੀ, ਪੰਜ ਸੌ ਰੁਪਏ ਦਿਹਾੜੀ ਦਾ ਜੀ, ਉਹ ਦਵਾਈ ਨਹੀਂ ਲੈ ਸਕਦੇ ਕਿਉਂਕਿ ਮੇਰਾ ਬਿੱਲ ਵੀ ਬਹੁਤ ਜ਼ਿਆਦਾ ਆਇਆ ਪਿਆ ਨਾ, ਚੌਦਾਂ ਹਜ਼ਾਰ ਤੇ ਮੇਰਾ ਬਿੱਲ ਆਇਆ ਪਿਆ, ਮੈਂ ਬਿੱਲ ਵੀ ਬਿੱਲ ਨਹੀਂ ਵਿੱਤ ਭਰਿਆ ਜਾਂਦਾ।
ਵੀ ਬਦਲਦੇ ਆ, ਨਮਾਉਂਦੇ ਆ ਵੀ ਆ, ਚੱਕ ਕੇ ਨਮਾਉਂਦੇ ਆਗੇ।
ਅੱਛਾ।
ਕੋਈ ਐ ਨਹੀਂ ਵੀ ਅਸੀਂ ਜਾਂ ਬਹਾ ਕੇ ਲੈ ਲੈ ਜਾਂਗੇ ਜਾਂ ਕੋਈ ਕੁਰਸੀ ਤੇ ਬਹਾ ਲਾਂਗੇ।
ਅੱਛਾ।
ਮੰਜੀ ਤੇ, ਮੰਜੀ ਬਾਹਰੇ ਆ ਗਈ, ਮੰਜੀ ਤੇ ਪਾ ਕੇ ਨਮਾਉਂਦੇ ਆ। ਬਹੁਤ ਇਹਦੇ ਇੱਥੇ ਉਰੇ ਨਾਲ ਹੀ ਨੱਕ ਚ ਨਾਲ ਹੀ।
ਅੱਛਾ। ਅੱਛਾ।
ਉਹ ਵੀ ਪਿੰਡ ਚ ਨਗਰ ਜਾਂਦਾ ਰਹੇ, ਨਗਰ ਨੇ ਸਹਾਇਤਾ ਦ- ਦਵਾਈ ਆ, ਕਿਸੇ ਨੇ ਸੌ ਦੇਤਾ, ਕਿਸੇ ਨੇ ਪੰਜਾਹ ਦੇਤੇ, ਕਿਸੇ ਨੇ ਦਸ ਦੇਤੇ, ਕਿਸੇ ਨੇ ਵੀਹ ਦੇਤੇ।
ਜੀ। ਅੱਛਾ।
ਪਿੰਡ ਨੇ ਮਦਦ ਕਰੀ ਆ ਤਾਂ ਇਹਦਾ ਇਲਾਜ ਹੋਇਆਗਾ ਉੱਥੇ।
ਅੱਛਾ।
ਬਿੱਲ ਨਹੀਂ ਅਸੀਂ ਭਰ ਸਕਦੇ, ਸ਼ਾਇਦ ਹਾਂ, ਇਹੀ ਸਾਡੀ ਬੇਨਤੀ ਹੈ ਜੀ।
ਜੀ।
ਆਹ ਮੁੰਡੇ ਦਾ ਇਲਾਜ ਹੋ ਜੇ, ਇਹਦਾ ਬੱਚੇ ਦਾ ਇਲਾਜ ਹੋ ਜੇ, ਅਸੀਂ ਬਿੱਲ ਨਹੀਂ ਭਰ ਸਕਦੇ।
ਵਗੈਰਾ।
ਡਾਕਟਰ ਨੇ ਪੈਸੇ ਦੇਣੇ ਜੀ, ਡਾਕਟਰ ਨੇ ਪੈਸੇ ਦੇਣੇ ਨੇ, ਨੌ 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 ਦਸ ਦਸ ਹਜ਼ਾਰ ਰੁਪਏ ਨਾਲ ਡਾਕਟਰਾਂ ਦਾ ਦੇਣਾ ਜੀ।
ਅੱਛਾ।
ਮੈਂ ਡਾਕਟਰ ਜੀ ਪੈਸੇ ਦੇਵਾਂਗੇ ਫਿਰ ਹੀ ਡਾਕਟਰ ਪੱਟੀ ਕਰਕੇ ਜਾਊਗਾ ਜੀ।
ਅੱਛਾ। ਨਹੀਂ ਹੁਣ ਫਿਰ।
ਬਾਥਰੂਮ ਦੀ ਪਾਈਪ ਮੈਂ ਆਪ ਹੀ ਚੇਂਜ ਕਰੀ ਹੈ ਜੀ।
ਅੱਛਾ।
ਹਾਂ, ਦੋ ਮਹੀਨੇ ਮੈਨੂੰ ਆਪ ਹੀ ਚੇਂਜ ਹੁਣ ਕਰੀ ਹੈ ਜੀ ਮੈਂ, ਦੋ ਮਹੀਨੇ ਹੋ ਚੁੱਕੇ ਨੇ। ਕਿਉਂਕਿ ਮੇਰੇ ਮਾਪੇ ਥੋੜ੍ਹੇ ਜਿਹੇ ਉਹ ਨੇ, ਇਹਨਾਂ ਦਾ ਜਿਹੜਾ ਸਿਰ ਤੇ ਕਰਜ਼ਾ ਜਰ ਉਹ ਲੈ ਜੇ ਹਨਾ, ਮੈਂ ਚਾਹੀ ਮੈਨੂੰ ਚਾਹੀ ਕੱਲ੍ਹ ਨੂੰ ਮੌਤ ਆ ਜਾਏ, ਮੈਨੂੰ ਕੋਈ ਚੱਕਰ ਨਹੀਂ ਹੈਗਾ ਹਨਾ, ਵੀ ਇਹ ਸੁੱਖ ਰੰਗਣ।
ਜੀ। ਜੀ। ਜੀ।
ਕੱਲ੍ਹ ਨੂੰ ਲੋਕ ਇਹਨਾਂ ਨੂੰ ਘੜੀਸੀ ਫਿਰਨਗੇ, ਜਿਨ੍ਹਾਂ ਦਾ ਕਰਜ਼ਾ ਦੇਣਾ ਗਾ ਉਹ ਕਹਿੰਦੇ ਵਿਚਾਰੇ ਕਿੱਥੋਂ ਦੇਣਗੇ ਜੀ।
ਬਿਲ ਬਿਲਕੁਲ। ਸੋ ਅੱਜ ਅਸੀਂ ਸੰਗਰੂਰ ਦੇ ਕੁੰਬੜਵਾਲ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਅੱਜ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇੱਕ ਅਜਿਹਾ ਪਰਿਵਾਰ ਜਿਸ ਦੇ ਇੱਕ ਐਕਸੀਡੈਂਟ ਨੇ ਜਿਹੜਾ ਪਰਿਵਾਰ ਦੀਆਂ ਖੁਸ਼ੀਆਂ ਨੂੰ ਜਿਹੜਾ ਚਕਨਾਚੂਰ ਕਰ ਦਿੱਤਾ। ਜੀ ਬਿਲਕੁਲ, ਜਾਣਕਾਰੀ ਦੇ ਦਈਏ, ਜਿਸ ਉਮਰ ਦੇ ਵਿੱਚ ਨੌਜਵਾਨ ਨੇ ਆਪਣੇ ਮਾਤਾ ਪਿਤਾ ਨੂੰ ਜਿਹੜਾ ਰੋਟੀ ਖਵਾਉਣੀ ਸੀ, ਉਸ ਉਮਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸੇ ਨੇ ਮਾਤਾ ਪਿਤਾ ਨੂੰ ਜਿਹੜਾ ਕਮਾਉਣ ਦੇ ਲਈ ਦੁਬਾਰੋਂ ਮਜਬੂਰ ਕਰ ਦਿੱਤਾ। ਸੋ ਅੱਜ ਅਸੀਂ ਉਹ ਪਰਿਵਾਰ ਦੇ ਨਾਲ ਮੌਜੂਦ ਹਾਂ। ਸੋ ਸਾਡੇ ਨਾਲ ਨੌਜਵਾਨ ਵੀ ਜਿਹੜੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਜਗਜੀਤ ਸਿੰਘ ਸਿੰਘ।
ਜੀ ਜਗਜੀਤ ਜੀ, ਕੀ ਘਟਨਾ ਜਿਹੜੀ ਵਾਪਰੀ ਸੀਗੀ ਜਿਹੜਾ ਤੁਸੀਂ ਅਸੀਂ ਕਹਿ ਸਕਦੇ ਹਾਂ ਮੰਜੇ ਤੇ ਆ ਗਏ?
ਜਦੋਂ ਮੈਂ ਪੱਠੇ ਤੋਂ ਆ ਰਿਹਾ ਸੀਗਾ, ਪੱਠੇ ਤੇ ਆਉਂਦੇ ਆਉਂਦੇ ਅਚਾਨਕ ਗਊ ਮੂਹਰੇ ਆ ਚੁੱਕੀ।
ਜੀ।
ਉਹਦੇ ਕਾਰਨ ਗਊ ਦੇ ਵਿੱਚ ਵੱਜਣ ਕਾਰਨ ਮੈਂ ਧੌਣ ਮੈਂ ਕਿ ਮੇਰੀ ਧੌਣ ਜੋ ਥੱਲੇ ਜਾ ਵੱਜੀ।
ਜੀ।
ਉਹਦੇ ਕਾਰਨ ਮੇਰਾ ਮਣਕਾ ਜੋ ਟੁੱਟ ਟੁੱਟ ਗਿਆ ਸੀ ਜੀ ਪਿਛਲਾ।
ਅੱਛਾ।
ਹਾਂਜੀ, ਉਹਦੇ
ਉਸ ਤੋਂ ਬਾਅਦ ਕੋਈ ਇਲਾਜ ਵਗੈਰਾ?
ਇਹਦੇ ਬਾਅਦ ਇਲਾਜ ਚੰਡੀਗੜ੍ਹ ਜ਼ਰੂਰ ਗਏ ਸੀਗੇ ਜੀ।
ਜੀ।
ਚੰਡੀਗੜ੍ਹ ਇਲਾਜ ਉਹਨਾਂ ਨੇ ਮੇਰਾ ਆਪਰੇਸ਼ਨ ਕਰਿਆ ਪੰਜ ਦਿਨਾਂ ਬਾਅਦ ਜੀ, ਕਿਉਂਕਿ ਚੰਡੀਗੜ੍ਹ ਉੱਥੇ ਪਿਆ ਰਿਹਾ ਜੀ।
ਅੱਛਾ।
ਪੁੱਛ ਦੱਸ ਹੈ ਨਹੀਂ ਕੋਈ, ਗਰੀਬ ਘਰ ਦਾ ਮੁੰਡਾ ਜੀ, ਪੁੱਛ ਦੱਸ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਫਰਮਾਇਸ਼ਾਂ ਚੱਲਦੀਆਂ ਨੇ ਜੀ।
ਜੀ। ਜੀ।
ਹਾਂ ਜੀ, ਮੇਰੀ ਫਰਮਾਇਸ਼ ਕੋਈ ਲੱਗੀ ਨਹੀਂ ਸੀਗੀ, ਉਹਦੇ ਕਰਕੇ ਮੈਨੂੰ ਪੰਜ ਦਿਨ ਉੱਥੇ ਪੈਣਾ ਬਹਿਣਾ ਪਿਆ। ਕੋਈ ਕਾਰਡ ਚਲਾਇਆ, ਕਾਰਡ ਕਰਕੇ ਮੇਰਾ ਥੋੜ੍ਹਾ ਉੱਥੇ ਆਪਰੇਸ਼ਨ ਕਰਾ ਕੇ ਮੈਨੂੰ ਘਰੇ ਭੇਜ ਸਕਿਆ।
ਓਕੇ। ਓਕੇ।
ਛੁੱਟੀ ਦੇ ਦਿੱਤੀ ਸੀ ਮੈਨੂੰ ਉਹਨਾਂ ਨੇ ਜੀ ਦੋ ਮੈਂ ਡੇਢ ਮਹੀਨੇ ਬਾਅਦ।
ਹੁਣ ਜਿਹੜਾ ਕਿੰਨਾ ਕੁ ਅਸੀਂ ਕਹਿ ਸਕਦੇ ਹਾਂ ਇੰਪਰੂਵਮੈਂਟ ਹੈ ਜਿਹੜੀ ਉਸ ਨਾਲੋਂ ਜਿਹੜੀ ਵੱਧ ਹੋ ਚੁੱਕੀ ਹੈ?
ਹੁਣ ਉਹ ਤੋਂ ਜ਼ਿਆਦਾ ਆਪਰੇਸ਼ਨ ਤੋਂ ਘੱਟ ਹੁਣ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਮੇਰੀ।
ਜ਼ਿਆਦਾ ਖਰਾਬ ਹੋ ਗਿਆ ਆਪਰੇਸ਼ਨ?
ਹਾਂ ਜੀ।
ਕੀ ਗੱਲ- ਕਿ ਦਵਾਈ ਵਗੈਰਾ ਨਹੀਂ ਪ੍ਰੋਪਰ ਲੈ ਰਹੇ ਜਾਂ ਕੀ ਗੱਲਬਾਤ ਹੈ?
ਦਵਾਈ ਵੀ ਨਹੀਂ ਆ ਰਹੀ ਜਦ, ਕਿਉਂਕਿ ਜ਼ਖਮ ਵੀ ਬਹੁਤ ਜ਼ਿਆਦਾ ਹੋ ਚੁੱਕੇ ਸੀਗੇ।
ਓਕੇ।
ਜ਼ਖਮ ਬਹੁਤ ਬੜੇ ਬੜੇ ਐਡੇ ਐਡੇ ਜ਼ਖਮ ਹੋ ਗਏ ਜੀ, ਦੇਖੇ ਨਹੀਂ ਜਾਂਦੇ ਸੀਗੇ। ਨਿੱਕੇ ਨਿੱਕੇ ਕਦੇ ਕਦੇ ਜੀਅ ਵੀ ਪੈਣ ਲੱਗ ਜਾਂਦੇ ਸੀਗੇ ਜੀ, ਗਲ ਗਏ ਮੁਸ਼ਕ ਮਾਰਨ ਲੱਗ ਜਾਂਦਾ ਸੀਗਾ।
ਓਕੇ। ਓਕੇ। ਨਹੀਂ, ਦਵਾਈ ਲੈ ਨਹੀਂ ਰਹੇ, ਦਵਾਈ ਤੋਂ ਬਿਨਾਂ ਤਾਂ ਸੈੱਟ ਜਿਹੜਾ ਹੋਣਾ ਨਹੀਂਗਾ ਸਭ ਕੁਛ।
ਦਵਾਈ ਆਉਂਦੀ ਨਹੀਂ, ਦਵਾਈ ਕਿਉਂਕਿ ਮਹਿੰਗੀ ਬਹੁਤ ਹੈ ਜੀ।
ਅੱਛਾ।
ਮੈਂ ਡੈਡੀ ਦੀ ਪੈਂਹਠ ਸਾਲ ਦੀ ਉਮਰ ਹੈ ਜੀ, ਪੰਜ ਸੌ ਰੁਪਏ ਦਿਹਾੜੀ ਦਾ ਜੀ, ਉਹ ਦਵਾਈ ਨਹੀਂ ਲਿਆ ਸਕਦੇ ਕਿਉਂਕਿ ਮੇਰਾ ਬਿੱਲ ਵੀ ਬਹੁਤ ਜ਼ਿਆਦਾ ਆਇਆ ਪਿਆ ਨਾ, ਚੌਦਾਂ ਹਜ਼ਾਰ ਤਾਂ ਮੇਰਾ ਬਿੱਲ ਆਇਆ ਪਿਆ, ਮੈਂ ਬਿੱਲ ਵੀ ਬਿੱਲ ਨਹੀਂ ਵਿੱਤ ਭਰਿਆ ਜਾਂਦਾ।
ਇੰਨਾ ਬਿੱਲ ਦਾ ਰੀਜ਼ਨ ਕੀ ਕੀ ਕਾਰਨ ਹੈ ਜਿਹੜਾ?
ਇਸੇ ਜੁਰਮਾਨਾ ਲੱਗ ਗਿਆ ਜੀ, ਕਿਉਂਕਿ ਪਿਛਲੇ ਮੈਨੂੰ ਛੇ ਕੁ ਮਹੀਨੇ ਬਾਅਦ ਪੱਚੀ ਕੁ ਸੌ ਆ, ਮੈਂ ਪੰਜ ਕੁ ਹਜ਼ਾਰ ਦਾ ਬਿੱਲ ਆ ਚੁੱਕਿਆ ਸੀਗਾ ਜੀ ਇਕੱਠਾ, ਉਹਦੇ ਕਾਰਨ ਮੇਰੇ ਤੋਂ ਭਰਿਆ ਨਹੀਂ ਗਿਆ ਜੀ।
ਓਕੇ। ਕੋਈ ਅ- ਅਧਿਕਾਰੀ ਨਾਲ ਵੀ ਗੱਲਬਾਤ ਨਹੀਂ ਕਰੀ ਵੀ ਜਿਹੜਾ ਸਾਡੀ ਸਥਿਤੀ ਨਹੀਂ ਹੈਗੀ ਜਿਹੜੀ ਬਿੱਲ ਭਰਨ ਦੀ, ਜਿਹੜਾ ਮਾਫ ਵਗੈਰਾ ਕੀਤਾ ਜਾਵੇ?
ਮੈਂ ਕਿਸੇ ਨਾਲ ਉਹ ਨਹੀਂ ਕਰਿਆ ਜੀ, ਓਂਕਾਰ ਸਰਾਂ ਨੂੰ ਫੋਨ ਲਾਇਆ ਸੀਗਾ ਜੀ ਮੈਂ, ਉਹਨਾਂ ਨੇ ਤਾਂ ਫੋਨ ਨਹੀਂ, ਕਿਉਂਕਿ ਬਿਜੀ ਹੋਣਗੇ ਸਰ, ਕੋਈ ਪਾਸੇ ਹੋਣਗੇ।
ਜੀ। ਓਕੇ।
ਹਾਂ, ਧੂਰੀ ਐਮ ਮਨ ਓਂਕਾਰ, ਉਹਨਾਂ ਨੂੰ ਫੋਨ ਲਾਇਆ ਸੀਗਾ ਜੀ ਵੀ ਮੇਰਾ ਹੱਲ ਕਰ ਦਿਓ ਬਸ, ਹੋਰ ਮੈਂ ਕੁਛ ਨਹੀਂ ਉਹ ਕਰਿਆ ਇਹਨਾਂ ਤੋਂ।
ਜੀ। ਓਕੇ। ਜੀ। ਜੀ। ਹੁਣ ਜਿਹੜਾ ਕੀ ਇਲਾਜ ਵਗੈਰਾ ਚੱਲ ਰਿਹਾ ਤੁਹਾਡਾ?
ਇਲਾਜ ਵੀਰੇ ਮੇਰਾ ਇਲਾਜ ਕੋਈ ਨਹੀਂ ਆ, ਇਲਾਜ ਤਾਂ ਕੋਈ ਦਵਾਈ ਨਾਲ ਇਲਾਜ ਹੋਊਗਾ, ਦਵਾਈ ਸਿਰਫ ਅਗਲੇ ਪੱਟੀ ਆਉਂਦੇ ਨੇ ਵੀਰੇ, ਬੀਟਾਡੀਨ ਦੀ ਦਵਾਈ ਆ, ਇਹਨੇ ਪੱਟੀ ਜਾਂਦੇ ਬਸ, ਘਰੇ ਆ ਕੇ ਕਰ ਦਿੰਦੇ ਨੇ।
ਓਕੇ। ਨਹੀਂ, ਇਹਦੀ ਮਤਲਬ ਜੇ ਤੁਸੀਂ ਦੁਬਾਰੋਂ ਆਪਣਾ ਜਿਹੜਾ ਖੜੇ ਹੋਣ ਵਾਸਤੇ ਕੋਈ ਆਪਰੇਸ਼ਨ ਵਗੈਰਾ ਜਾਂ ਕੋਈ ਦਵਾਈ ਵਗੈਰਾ ਡਾਕਟਰਾਂ ਨੇ ਰੈਫਰੈਂਸ ਕੀਤੀ ਨਹੀਂ?
ਨਹੀਂ ਵੀਰੇ, ਜੇ ਹੁਣ ਕਿਉਂਕਿ ਮਹਿੰਗੀ ਵਾਲੀ ਆ, ਪੰਜ ਸੱਤ ਹਜ਼ਾਰ ਦੀ ਮਹੀਨੇ ਦੀ ਦਵਾਈ ਆਉਂਦੀ ਹੈ ਮੇਰੀ, ਜੇ ਉਹ ਖਾਊਂਗਾ ਤਾਂ ਮੈਂ ਕਿਤੇ ਮਾੜਾ ਮੋਟਾ ਹੋ ਜਾ ਕੇ ਹੋ ਖੜਾ ਹੋਊਂਗਾ।
ਓਕੇ। ਓਕੇ। ਜੀ। ਸੋ ਸਾਡੇ ਨਾਲ ਪਰ ਮਾਤਾ ਜੀ ਵੀ ਨੌਜਵਾਨ ਦੇ ਮੌਜੂਦ ਨੇ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇੱਕ ਜਵਾਨ ਪੁੱਤ ਹੈ, ਜਦੋਂ ਐਕਸੀਡੈਂਟ ਹੋ ਜਾਂਦਾ ਉਸ ਸਮੇਂ ਦਾ ਕੀ ਜਿਹੜਾ ਤੁਹਾਡਾ ਦਿਲ ਤੇ ਕੀ ਬੀਤਦੀ ਆ?
ਬੀਤਦੀ ਆ ਜੀ, ਦੇਖਦੇ ਹੀ ਆ ਹੁਣ ਕਈ ਸਾਲ ਹੋ ਗਏ, ਤਾਂ ਦੋ ਢਾਈ ਸਾਲ ਹੋ ਗਏ, ਤਿੰਨ ਸਾਲ ਪਿਆ ਨੂੰ।
ਜੀ। ਜੀ।
ਹੁਣ ਦੇਖੀ ਜਾਂਦੇ ਹਾਂ, ਸਾਂਭਦਿਆਂ ਵੀ ਹਾਂ, ਲੀੜਾ ਕੱਪੜਾ ਵੀ ਬਦਲਦੇ ਆ, ਨਵਾਉਂਦੇ ਵੀ ਆ, ਚੱਕ ਕੇ ਨਵਾਉਂਦੇ ਆਗੇ।
ਅੱਛਾ।
ਕੋਈ ਐਂ ਨਹੀਂ ਵੀ ਅਸੀਂ ਜਾਂ ਬਹਾ ਕੇ ਲੈ ਲੈ ਜਾਂਗੇ ਜਾਂ ਕੋਈ ਕੁਰਸੀ 'ਤੇ ਬਹਾ ਲਾਂਗੇ।
ਅੱਛਾ।
ਮੰਜੀ 'ਤੇ, ਮੰਜੀ ਬਾਹਰੇ ਆ ਗਈ, ਮੰਜੀ 'ਤੇ ਪਾ ਕੇ ਨਵਾਉਂਦੇ ਹਾਂ, ਉੱਥੋਂ ਐਂ ਚੱਕ ਕੇ ਲਿਆਉਂਦੇ ਹਾਂ ਫਿਰ।
ਓਕੇ। ਅੱਛਾ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਹਰ ਇੱਕ ਮਾਤਾ ਪਿਤਾ ਦਾ ਸੁਪਨਾ ਹੁੰਦਾ ਕਿ ਉਹਨਾਂ ਦਾ ਜਿਹੜਾ ਪੁੱਤ ਹੈ ਜਵਾਨ ਹੋਵੇਗਾ ਤੇ ਉਹਨਾਂ ਨੂੰ ਖੁਸ਼ੀਆਂ ਦੇਵੇਗਾ, ਪਰ ਅੱਜ ਤੁਸੀਂ ਜਿਹੜਾ ਤੁਹਾਨੂੰ ਜਿਹੜਾ ਇਸ ਤਰ੍ਹਾਂ ਸੇਵਾ ਕਰਨੀ ਪੈ ਰਹੀ ਹੈ ਬੱਚੇ ਦੀ।
ਖੁਸ਼ੀਆਂ ਬਥੇਰੀਆਂ ਤਾਂ ਜਦੋਂ ਕਮਾਉਂਦੇ ਤੀ ਆਏਗਾ ਤੀ ਵੀ ਵਿਆਹਾਂਗੇ, ਗੱਭਰੂ ਹੋ ਗਏ, ਵਿਆਹਾਂਗੇ, ਕੰਮ ਕਰਦੇ ਨੇਗੇ।
ਅੱਛਾ ਜੀ।
ਐ ਨਹੀਂ ਦੀ ਪਤਾ ਵੀ ਆਹ ਵੀ ਆਹ ਸੱਟ ਇਹਦੇ ਰਲੀ ਹੋਈ ਤੀ ਵੀ ਆਹ ਸੱਟ ਵੱਜੂਗੀ।
ਅੱਛਾ, ਮੌਕੇ ਤੇ ਜਦੋਂ ਤੁਸੀਂ ਇਹਨੂੰ ਗਏ ਹੋ ਚੰਡੀਗੜ੍ਹ ਮਿਲਣ ਜਾਂ ਚੰਡੀਗੜ੍ਹ ਲੈ ਕੇ ਗਏ ਹੋ, ਕਿਸ ਤਰ੍ਹਾਂ ਜਿਹੜੇ ਮੌਕੇ ਤੇ ਹਾਲਾਤ ਸੀ?
ਹਾਂ, ਬਹੁਤ ਇਹਦੇ ਇੱਥੇ ਉਰੇ ਨਾਲ ਹੀ ਨੱਕ 'ਚ ਨਾਲ ਹੀ।
ਉਹ ਵੀ ਪਿੰਡ ਚੋਂ ਪੈਸੇ ਇਕੱਠੇ ਕਰਕੇ ਦਿੱਤੇ ਤੇ।
ਅੱਛਾ
ਉਹ ਵੀ ਪਿੰਡ 'ਚੋਂ ਨਗਰ ਜਿਉਂਦਾ ਰਹੇ, ਨਗਰ ਨੇ ਸਹਾਇਤਾ ਦ- ਦਵਾਈ ਆ, ਕਿਸੇ ਨੇ ਸੌ ਦੇਤਾ, ਕਿਸੇ ਨੇ ਪੰਜਾਹ ਦੇਤੇ, ਕਿਸੇ ਨੇ ਦਸ ਦੇਤੇ, ਕਿਸੇ ਨੇ ਵੀਹ ਦੇਤੇ।
ਜੀ। ਅੱਛਾ
ਪਿੰਡ ਨੇ ਮਦਦ ਕਰੀ ਆ ਤਾਂ ਇਹਦਾ ਇਲਾਜ ਹੋਇਆ ਗਾ ਉੱਥੇ।
ਅੱਛਾ, ਅੱਜ ਜਿਹੜਾ ਹਾਲਾਤ ਕਿਸ ਤਰ੍ਹਾਂ ਚੱਲ ਰਹੇ ਨੇ?
ਹਾਂਜੀ,
ਕਿਉਂਕਿ ਅੱਜ ਇੱਕ ਬਜ਼ੁਰਗ ਹੈ ਜਿਹੜਾ ਕਮਾਉਣ ਵਾਲਾ ਹੈ, ਉਹ ਪੰਜ ਸੌ ਦੀ ਦਿਹਾੜੀ ਦੇ ਨਾਲ ਅਸੀਂ ਕਹਿ ਸਕਦੇ ਹਾਂ ਇਲਾਜ ਵੀ ਕਰਵਾਉਣਾ, ਘਰ ਦਾ ਖਰਚਾ ਵੀ ਕਰਨਾ, ਉੱਤੋਂ ਜਿਹੜਾ ਅਸੀਂ ਕਹਿ ਸਕਦੇ ਹਾਂ ਬਿੱਲ ਵੀ ਇੰਨਾ ਆ ਗਿਆ।
ਬਿੱਲ ਵੀ ਬਹੁਤ ਆ ਗਿਆ। ਇਹੀ ਕਮਾਉਂਦਾ ਸੀ ਸਾਨੂੰ, ਇਹੀ ਕਮਾ ਕੇ ਲਿਆਉਂਦਾ ਸੀਗਾ।
ਅੱਛਾ। ਹੂੰ
ਹਾਂ, ਸਾਰਾ ਖਰਚਾ ਇਹੀ ਤੋਰਦਾ ਤੀ, ਬਿੱਲ ਦਾ ਵੀ ਤੋਰਦਾ ਤੀ, ਖੋ ਚੁੱਲ੍ਹੇ ਦਾ ਖਰਚਾ ਵੀ ਤੋਰਦਾ ਤੀ, ਆਉਣ ਜਾਣ ਦਾ ਵੀ ਇਹੀ ਖਰਚਾ ਤੋਰਦਾ ਤੀ। ਇਹੀ ਮੰਜੇ 'ਤੇ ਬਹਿ ਗਿਆ, ਸਾਡਾ ਠੱਪ ਹੋ ਗਿਆ ਜੀ ਕੰਮ ਉੱਥੇ।
ਜੀ। ਸੋ ਸਾਡੇ ਨਾਲ ਬਜ਼ੁਰਗ ਵੀ ਮੌਜੂਦ ਨੇ। ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜਵਾਨ ਪੁੱਤ?
ਅਸੀਂ ਬਿੱਲ ਜਮੀ ਨਹੀਂ ਭਰ ਸਕਦੇ, ਬਿੱਲ ਨਹੀਂ ਅਸੀਂ ਭਰ ਸਕਦੇ। ਸਾ- ਇਹੀ ਸਾਡੀ ਬੇਨਤੀ ਹੈ ਜੀ, ਆਹ ਮੁੰਡੇ ਦਾ ਇਲਾਜ ਹੋ ਜੇ, ਇਹਦਾ ਬੱਚੇ ਦਾ ਇਲਾਜ ਹੋ ਜੇ, ਅਸੀਂ ਬਿੱਲ ਨਹੀਂ ਭਰ ਸਕਦੇ।
ਜੀ ਜੀ
ਸਾਨੂੰ ਇਹੀ ਮਦਦ ਚਾਹੀਦੀ ਵੀ ਸਾਨੂੰ ਮਦਦ ਹੋਣੀ ਚਾਹੀਦੀ ਆ।
ਜੀ ਬਿਲਕੁਲ। ਸੋ ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਜਵਾਨ ਪੁੱਤ ਹੈ ਬੈੱਡ ਤੇ ਪਿਆ ਤੇ ਤੁਸੀਂ ਆਪਣਾ ਜਿਹੜਾ ਕਮਾ ਕੇ ਜਿਹੜਾ ਖਰਚਾ ਕਰ?
ਹੁਣ ਜੀ ਪੰਜ ਸੌ ਰੁਪਈਆ ਮੈਂ ਕਮਾਉਣਾ, ਪੰਜ ਸੌ ਜੀ ਲਾ ਲਾ ਵੀ ਤੁਹਾਨੂੰ ਪਤਾ ਹੀ ਹੈ ਵੀ ਇਹਦਾ ਖਰਚਾ ਕਿੰਨਾ ਗਾ ਹੁਣ ਦਵਾਈ ਦਾ।
ਜੀ।
ਪੰਦਰਾਂ ਦਿਨ ਦਾ ਛੱਬੀ ਸੌ ਦੀ ਦਵਾਈ ਆਉਂਦੀ ਸੀ, ਉਹ ਵੀ ਬੰਦ ਹੋ ਗਈ।
ਅੱਛਾ
ਬਾਕੀ ਹੁਣ ਮੇਰੇ ਤੋਂ ਪੱਟੀਆਂ ਵੀ ਕਿਤੇ ਲਿਆਉਂਦੇ ਹਾਂ, ਕਿਤੇ ਮਾੜਾ ਮੋਟਾ ਵਿੱਚੋਂ ਕਟਾ ਕੇ ਵਿੱਚ ਘਰ ਦੀ ਵੀ ਕਬੀਲਦਾਰੀ ਦਾ ਵੀ ਖਰਚਾ ਹੈਗਾ।
ਅੱਛਾ।
ਹੁਣ ਲੱਖ ਰੁਪਈਆ ਜ਼ਿੰਦਗੀ ਮੇਰੇ ਜੁੰਮੇ ਚੜ੍ਹਿਆ ਪਿਆ ਹੈ ਜੀ, ਕਿ ਪੱਟੀਆਂ ਪੁੱਟੀਆਂ ਮੈਂ ਲਿਆਉਣੀਆਂ ਪੈਂਦੀਆਂ, ਹੁਣ ਪੱਟੀ ਤਾਂ ਕਰਨੀ ਪਊਗੀ।
ਓਕੇ, ਇਹ ਤਾਂ ਹੈ ਜੀ।
ਹੁਣ ਵੀ ਉਹ ਤੋਂ ਬਾਅਦ ਫਿਰ ਹੁਣ ਮੇਰਾ ਠਾਪਾ ਕੰਮ ਹੁਣ ਮਾੜਾ ਮੋਟਾ ਇਹੋ ਜਿਹਾ ਕਰਦਾ ਜੀ, ਉਹ ਜਿਹੇ ਮੈਂ ਉੱਤੇ ਲਾਈ ਜਾਂਦਾ ਵਿਚਾਰੇ ਦੇ ਦੇ।
ਜੀ। ਓਕੇ। ਨਹੀਂ
ਜੇ ਨਹੀਂ ਵੀ ਕਰਾਂਗੇ ਪੱਟੀਆਂ ਗਲ ਜੂਗਾ, ਗਲ ਜੂ, ਥੱਲਿਓਂ ਸੁੰਟ ਪੈ ਜਾਣਗੇ।
ਜੀ।
ਬਹੁਤ ਸਮਾਈ ਆ ਗਈ, ਸਮਾਈ ਬਥੇਰੀ ਆ ਪੱਟੀਆਂ ਦੀ, ਹੱਥਾਂ ਤੜਕੇ ਪੱਟੀ ਹੁੰਦੀ ਹੈ ਜੀ।
ਓਕੇ।
ਹਾਂ
ਨਹੀਂ, ਵੈਸੇ ਪੱਟੀ ਕਰਨ ਵਾਸਤੇ ਡਾਕਟਰ ਵਗੈਰਾ ਤਾਂ ਆਉਂਦੇ ਹੋਣਗੇ, ਉਹ ਕੀ ਹੈ?
ਨਹੀਂ, ਡਾਕਟਰ ਨਹੀਂ ਜੀ ਆਉਂਦੇ।
ਹਾਂ ਵੀ।
ਮੇਰਾ ਭਰਾ ਹੈਗਾ ਇੱਕ, ਬਹੁਤ ਹੱਥ ਨੇ ਤੜਕੇ ਕੰਮ ਤੇ ਜਾਂਦਾ, ਹੱਥ ਨੇ ਹਨੇਰੇ ਆਉਂਦਾ ਜੀ।
ਅੱਛਾ।
ਹੱਥ ਨੇ ਆ ਕੇ ਹਨੇਰੇ ਕਰਕੇ ਤੜਕੇ ਸੁਨੇਹਾ ਕਰਕੇ ਜਾਂਦਾ ਜੀ ਬਸ।
ਓਕੇ, ਨਹੀਂ ਕੋਈ ਡਾਕਟਰ ਵਗੈਰਾ ਨਹੀਂ ਆਉਂਦਾ ਕਿਉਂਕਿ ਬਹੁਤ ਵਗੈਰਾ।
ਡਾਕਟਰ ਨੇ ਪੈਸੇ ਦੇਣੇ ਜੀ, ਡਾਕਟਰ ਨੇ ਪੈਸੇ ਦੇਣੇ ਨੇ, ਨੌ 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 ਦਸ ਦਸ ਹਜ਼ਾਰ ਰੁਪਏ ਦਾ ਡਾਕਟਰਾਂ ਦਾ ਦੇਣਾ ਜੀ।
ਅੱਛਾ।
ਮੈਂ ਡਾਕਟਰ ਜੀ ਪੈਸੇ ਦੇਵਾਂ ਫਿਰ ਹੀ ਡਾਕਟਰ ਪੱਟੀ ਕਰਕੇ ਜਾਊਗਾ ਜੀ।
ਅੱਛਾ। ਨਹੀਂ, ਹੁਣ ਫਿਰ ਤੁਸੀਂ ਆਪਣੀ ਪੱਟੀ ਵਗੈਰਾ ਜਾਂ ਬਾਥਰੂਮ ਦੀ ਪਾਈਪ ਆਪੇ ਚੇਂਜ ਕਰ ਰਹੇ ਹੋ?
ਬਾਥਰੂਮ ਦੀ ਪਾਈਪ ਮੈਂ ਆਪ ਹੀ ਚੇਂਜ ਕਰੀ ਹੈ ਜੀ।
ਅੱਛਾ।
ਹਾਂ, ਦੋ ਮਹੀਨੇ ਮੈਨੂੰ ਆਪ ਹੀ ਚੇਂਜ ਹੁਣ ਕਰੀ ਹੈ ਜੀ ਮੈਂ, ਦੋ ਮਹੀਨੇ ਹੋ ਚੁੱਕੇ ਨੇ।
ਸੋ ਸਾਡੇ ਸਰੋਤਿਆਂ ਨੂੰ ਆਪਣਾ ਕੋਈ ਕੰਟੈਕਟ ਨੰਬਰ ਜਾਂ ਕੋਈ ਬੈਂਕ ਖਾਤਾ ਵਗੈਰਾ?
ਮੈਂ ਸਿਰ ਮੈਂ ਸਿਰਫ ਐਂ ਚਾਹੁੰਦਾ ਜੀ, ਕਿਉਂਕਿ ਮੇਰੇ ਮਾਂ ਪਿਓ ਥੋੜ੍ਹੇ ਜਿਹੇ ਉਹ ਨੇ, ਇਹਨਾਂ ਦਾ ਜਿਹੜਾ ਸਿਰ 'ਤੇ ਕਰਜ਼ਾ ਜਰਾ ਉਹ ਲਹਿ ਜੇ ਹੈ ਨਾ।
ਜੀ
ਮੈਂ ਚਾਹੇ ਮੈਨੂੰ ਚਾਹੇ ਕੱਲ੍ਹ ਨੂੰ ਮੌਤ ਆ ਜਾਏ, ਮੈਨੂੰ ਕੋਈ ਚੱਕਰ ਨਹੀਂ ਹੈਗਾ ਹੈ ਨਾ, ਵੀ ਇਹ ਸੁੱਖ ਰੰਗਣ।
ਜੀ ਜੀ।
ਕੱਲ੍ਹ ਨੂੰ ਲੋਕ ਇਹਨਾਂ ਨੂੰ ਘੜੀਸੀ ਫਿਰਨਗੇ, ਜਿਨ੍ਹਾਂ ਦਾ ਕਰਜ਼ਾ ਦੇਣਾ ਗਾ, ਉਹ ਕਹਿੰਦੇ ਵਿਚਾਰੇ ਕਿੱਥੋਂ ਦੇਣਗੇ ਜੀ।
ਬਿਲਕੁਲ ਬਿਲਕੁਲ। ਕੋਈ ਕੰਟੈਕਟ ਵਗੈਰਾ ਦੇਣਾ ਚਾਹੋਗੇ?
ਹਾਂਜੀ, ਨੰਬਰ ਮੈਂ ਜ਼ਰੂਰ ਦੂੰਗਾ, ਬਿਆਸੀ ਅੱਠ ਸੌ ਉਣੰਜਾ ਅੱਸੀ ਅੱਠ ਸੌ ਸਤਾਰਾਂ, ਬਿਆਸੀ ਅੱਠ ਸੌ ਉਣੰਜਾ ਅੱਸੀ ਅੱਠ ਸੌ ਸਤਾਰਾਂ।
ਜੀ।
ਬਿਲਕੁਲ ਜੀ, ਸੋ ਦੇਖ ਸਕਦੇ ਹੋ ਇਹ ਜ਼ਿਲ੍ਹਾ ਸੰਗਰੂਰ ਦਾ ਇੱਕ ਪਰਿਵਾਰ ਹੈ ਜਿਸ ਤੇ ਇੱਕ ਐਕਸੀਡੈਂਟ ਨੇ ਪਰਿਵਾਰ ਦੀਆਂ ਜਿਹੜੀਆਂ ਸਾਰੀਆਂ ਖੁਸ਼ੀਆਂ ਨੇ ਜਿਹੜੇ ਖੋਹ ਲਈਆਂ ਨੇ, ਪਰ ਅੱਜ ਨੌਜਵਾਨ ਦਾ ਇੱਕੋ ਇੱਕ ਕਹਿਣਾ ਕਿ ਮੇਰੀ ਮੌਤ ਬੇਸ਼ੱਕ ਕੱਲ੍ਹ ਨੂੰ ਆ ਜਾਏ, ਪਰ ਮੈਂ ਆਪਣੇ ਪਰਿਵਾਰ ਨੂੰ ਜਿਹੜਾ ਦੁਖੀ ਨਹੀਂ ਦੇਖ ਸਕਦਾ ਤੇ ਮਦਦ ਦੀ ਜਿਹੜੀ ਗੁਹਾਰ ਲਗਾ ਰਿਹਾ। ਆਪਣਾ ਮੋਬਾਈਲ ਨੰਬਰ ਵੀ ਜਿਹੜਾ ਨੌਜਵਾਨ ਦੇ ਵੱਲੋਂ ਦੱਸਿਆ ਗਿਆ। ਸੋ ਸਾਡੀ ਟੀਮ ਮਾਲਵਾ ਅਪੀਲ ਕਰਦੀ ਹੈ ਕਿ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਪਰਿਵਾਰ ਦੀ ਜਿਹੜੀ ਮਦਦ ਹੈ ਉਹ ਹੋ ਸਕੇ ਤੇ ਇਸ ਨੌਜਵਾਨ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਟ੍ਰੀਟਮੈਂਟ ਹੈ ਜਿਹੜਾ ਦੁਬਾਰਾ ਚੱਲ ਸਕੇ। ਸੋ Malwa mv ਤੋਂ ਸੰਗਰੂਰ ਤੋਂ ਰਿਪੋਰਟ ਯੁਵਰਾਜ ਹਸਨ ਦੀ। ਧੰਨਵਾਦ।